ਪੁੱਤ ਜੇਲ੍ਹ ਦੇ ਵਿੱਚ ਵਗ ਗਿਆ ਹੋਵੇ, ਡੋਡਿਆਂ ਦਾ ਕੋਈ ਗੇੜਾ ਲਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ, ਕਣ ਪਾਏ ਹੋਣਾ। ਮੈਂ ਮਾਤਾ ਕਣ ਪਾ ਗਈ ਨਾ ਫਿਰ ਬਹਿ ਗਈ। ਮੁੰਡਾ ਜੇਲ੍ਹ ਦੇ ਵਿੱਚ ਵਗ ਗਿਆ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਵੇ। ਹੱਕ ਲਾ ਕੋਈ ਪੈਸੇ ਫਸ ਗਏ ਬੱਕਰਾ ਹੈ ਬੱਕਰਾ ਚੱਲੀ ਬੱਕਰਾ ਪੈਸੇ।
ਹੋ ਬੈਠ ਕੇ ਰੋਜੇ ਤੇ ਤੇਰੀ ਸੇਵਾ ਕਰਦਾ ਵੇ, ਦੇਖ ਦਾਸ ਦੀ ਰਜਾ ਦੇ ਵਿੱਚ।
ਬੈਠ ਕੇ ਰੋਜ਼ਾਂ ਤੇ ਤੇਰੀ ਸੇਵਾ ਕਰਦਾ ਵੇ, ਦੇਖ ਦਾਸ ਦੀ ਰਜਾ ਦੇ ਵਿੱਚ।
ਹੱਕ ਲਾ ਬੰਦਾ ਮੁੱਕਰ ਗਿਆ ਪੈਸਿਆਂ ਨੂੰ ਬੱਕਰਾ ਹੈ। ਬੱਕਰਾ ਆਪਾਂ ਘਰੇ ਜਾਵਾਂਗੇ, ਦੇਖਦੇ ਆ ਕੀ ਕਹਿੰਦੇ ਨੇ। ਚੱਲੀ ਬਾਬਾ ਓਏ।
ਹੋ ਤੇਰੇ ਤੋਂ ਬਗੈਰ ਸਾਡਾ ਬੇੜਾ ਪਾਰ ਹੋਣਾ ਨਹੀਂ।
ਤੇਰੇ ਤੋਂ ਬਗੈਰ ਸਾਡਾ ਬੇੜਾ ਪਾਰ ਹੋਣਾ ਨਹੀਂ।
ਹੋ ਤੇਰੇ ਜਿਹਾ ਸਾਧ ਵਿੱਚ ਦੁਨੀਆ ਦੇ ਹੋਣਾ ਨਹੀਂ।
ਤੇਰੇ ਜਿਹਾ ਸਾਧ ਵਿੱਚ ਦੁਨੀਆ ਤੇ ਹੋਣਾ ਨਹੀਂ।
ਹੋ ਤੇਰੇ ਜਿਹਾ ਸਾਧ ਵਿੱਚ ਦੁਨੀਆ ਦੇ।
ਹੱਕ ਲਾ ਦੋ ਜਣੇ ਨੇ ਪੈਸੇ ਤਾਂ ਨਹੀਂ ਰੱਖ ਲਏ ਬੱਕਰਾ? ਇੱਕ ਤੀਵੀਂ ਨੇ ਝਾਲਸਾ ਤਾਂ ਨਹੀਂ ਦਿੱਤਾ ਕੋਈ ਪੈਸਿਆਂ ਦਾ, ਕੋਈ ਰਿਸ਼ਤੇ ਦਾ ਝਾਲਸਾ ਤਾਂ ਨਹੀਂ ਦਿੱਤਾ ਹੈ? ਇੱਕ ਦੋ ਤਿੰਨ ਪਰਸੋਂ ਦੋ ਵੱਜ ਕੇ ਕੁਛ ਮਿੰਟਾਂ ਤੇ ਤੇਰੇ ਕੋਲ ਫੋਨ ਆਇਆ, ਤੁਹਾਨੂੰ ਆਏ ਕਹੇ ਵੀ ਮੈਂ ਰਿਸ਼ਤੇ ਦੀ ਗੱਲ ਛੇੜ ਲਈ ਆਇਆ। ਚੱਲ ਬਾਬਾ ਓਏ।
ਹੋ ਸਾਡਾ ਤੇਰੇ ਤੋਂ ਬਗੈਰ ਬਿੰਦੇ ਵੀ ਨਹੀਂ ਸਰਦਾ ਵੇ, ਦੇਖ ਦਾਸ ਦੀ ਰਜਾ ਦੇ ਵਿੱਚ।
ਬੈਠ ਕੇ ਰੋਜ਼ੇ ਤੇ ਬਾਬਾ ਸੇਵਾ ਕਰਦਾ ਵੇ, ਦੇਖ ਦਾਸ ਦੀ ਰਜਾ ਦੇ ਵਿੱਚ। ਬੈਠ ਕੇ ਰੋਜ਼ੇ ਤੇ ਤੇਰੀ ਸੇਵਾ ਕਰਦਾ ਵੇ, ਦੇਖ ਦਾਸ ਦੀ ਰਜਾ ਦੇ ਵਿੱਚ।
ਜੇ ਕਿਰਪਾ ਹੋ ਜੇ ਪੈਸੇ ਨਿਕਲਿਆ ਨਾ ਫਕਰਾ, ਉਹ ਐ ਕਹਿੰਦੇ ਕਹਿੰਦੇ ਜਦੋਂ ਸਾਡੇ ਕੋਲ ਹੋਣਗੇ ਫਿਰ ਦੇ ਦਾਂਗੇ। ਹੈਂ ਦਵਾ ਦਈਏ ਫਕਰਾ। ਸੱਤਰ ਹਜ਼ਾਰ ਕਿੱਥੇ ਆਵੇ ਫਕਰਾ? ਉਹਨਾਂ ਕੋਲ ਹੀ ਆ। ਚੱਲ ਬਾਬਾ ਓਏ।
ਉਹ ਤੇਰੇ ਤੋਂ ਬਗੈਰ ਸਾਡਾ ਬੇੜਾ ਪਾਰ ਹੋਣਾ ਨਹੀਂ।
ਤੇਰੇ ਤੋਂ ਬਗੈਰ ਸਾਡਾ ਬੇੜਾ ਪਾਰ ਹੋਣਾ ਨਹੀਂ।
ਉਹ ਤੇਰੇ ਜਿਹਾ ਸਾਧ ਵਿੱਚ ਦੁਨੀਆ ਦੇ ਹੋਣਾ ਨਹੀਂ।
ਤੇਰੇ ਜਿਹਾ ਸਾਧ ਕੋਈ ਦੁਨੀਆ ਤੇ ਹੋਣਾ ਨਹੀਂ।
ਉਹ ਤੇਰੇ ਜਿਹਾ ਸਾਧ ਵਿੱਚ ਦੁਨੀਆ ਦੇ ਹੋਣਾ ਨਹੀਂ।
ਤੇਰੇ ਜਿਹਾ ਸਾਧ ਵਿੱਚ ਦੁਨੀਆ ਤੇ ਹੋਣਾ ਨਹੀਂ।
ਸਾਡਾ ਤੇਰੇ ਤੋਂ ਬਗੈਰ ਬਿੰਦੇ ਵੀ ਨਹੀਂ ਸਰਦਾ ਵੇ, ਦੇਖ ਦਾਸ ਦੀ ਰਜਾ ਦੇ ਵਿੱਚ।
ਬੈਠ ਕੇ ਰੋਜ਼ੇ ਤੇ ਤੇਰੀ ਸੇਵਾ ਕਰਦਾ ਵੇ, ਦੇਖ ਦਾਸ ਦੀ ਰਜਾ ਦੇ ਵਿੱਚ।
ਲੱਡੂਆਂ ਦਾ ਡੱਬਾ ਤੇ ਚਾਦਰ ਚਾੜ ਜੀ, ਜਾਂ ਪੈਸੇ ਮਿਲ ਜਾਣਗੇ ਉਹ ਫਕਰਾ, ਜਾਂ ਮਿਲ ਜਾਣਗੇ ਉਹ ਫਕਰਾ। ਰਿਸ਼ਤਾ ਨਹੀਂ ਉਹ ਕਰਾਉਂਦੇ, ਪੈਸੇ ਮਿਲ ਜਾਣਗੇ ਉਹ ਫਕਰਾ। ਜਾਂ ਕਿਰਪਾ ਹੀ ਹੋ ਜੂ, ਰਿਸ਼ਤਾ ਤਾਂ ਹੋ ਜੂਗਾ। ਟੇਕ ਮੱਥਾ ਉਹ ਫਕਰਾ। ਚਲੀ ਬਾਬਾ, ਚਲੀ ਬਾਬਾ ਹੋਰ ਦੇ।
ਕੰਨ ਰਸ ਬਾਪੂ ਤੇਰੇ ਨਾਲ ਨਾਲ ਚੱਲਦਾ, ਕੰਨ ਰਸ ਬਾਪੂ ਤੇਰੇ ਨਾਲ ਨਾਲ ਚੱਲਦਾ, ਕਿੰਨਾ ਸੁਨੇਹਾ ਜਿਹੜਾ
ਤੈਨੂੰ ਪਲ ਪਲ
ਹੱਕਲਾ ਘਰ ਚ ਨਾ ਹੋਵੇ ਭੋਲਾ, ਘਰ ਚ ਨਾ ਹੋਵੇ ਭੋਲਾ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ।
ਜਿਹੜੇ ਸੁੱਤੇ ਪਏ ਨੇ ਉਹਨਾਂ ਨੂੰ ਠਾਲ ਦਿਓ।
ਘਰ ਚ ਨਾ ਹੋਵੇ ਭੋਲਾ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਘਰ ਚ ਨਾ ਹੋਵੇ ਭੋਲਾ, ਭੋਲਾ ਕਿਹਦਾ ਨਾਂ ਫਕਰਾ? ਕਿੱਥੋਂ ਆਇਆ ਫਕਰਾ? ਹੈ ਫਕਰਾ ਕੰਮ ਦੋ ਪੁੱਛਣਾ ਹੈ ਫਕਰਾ। ਢੱਲਾ ਕੌਣ ਰਹਿੰਦਾ ਫਕਰਾ? ਤੁਹਾਡੇ ਸਾਧ ਦਾ ਫਿਰਕਾ ਕਿਹਦੇ ਪੈਂਦਾ ਤੇ? ਤੁਹਾਡੇ ਸਾਧ ਦਾ ਫਿਰਕਾ ਕਿਤੇ ਆਉਂਦਾ ਤੇ? ਡੇਰੇ 'ਚ ਮੱਥਾ ਟੇਕਣ ਕੌਣ ਜਾਂਦਾ ਹੁੰਦਾ ਤੇ? ਡੇਰੇ 'ਚ ਤੂੰ ਹੀ ਜਾਣਾ। ਢਿੱਲਾ ਹੁਣ ਤੂੰ ਹੀ ਰਹਿਣਾ। ਚੱਲ ਫਕਰਾ ਖੋਲੀਏ।
ਕੰਨ ਦੱਸ ਬਾਪੂ ਤੇਰੇ ਨਾਲ ਨਾਲ ਚੱਲਦਾ, ਕੰਨ ਦੱਸ ਬਾਪੂ ਤੇਰੇ ਨਾਲ ਨਾਲ ਚੱਲਦਾ, ਕਿੰਨਾ ਸੁਨੇਹਾ ਜਿਹੜਾ ਤੈਨੂੰ ਪਲ ਪਲ ਦਾ, ਸੁਨੇਹਾ ਦੇਣਾ ਤੈਨੂੰ ਬਲ ਬਲ ਲਾ, ਤੇਰੇ ਤੋਂ ਬਗੈਰ ਵਿੱਚ ਨਹੀਂ ਸਰਦਾ ਵੇ ਦੀ ਰਜਾ ਦੇ ਵਿੱਚ ਬੈਠ ਕੇ ਰੋਜ਼ੇ ਤੇ ਤੇਰੀ ਸੇਵਾ ਕਰਦਾ।
ਇੱਥੇ ਕੜੱਚ ਜਾ ਕਿਹਦੇ ਫਸਦਾ ਹੈ? ਜੇ ਬੰਦੇ ਹੋ ਜੇ ਬੱਕਰਾ, ਤੈਨੇ ਸਾਧ ਦੇ ਡੇਰੇ 'ਚ ਕੁਛ ਸੁੱਖਿਆ ਦੀ? ਡੇਰੇ 'ਚ ਮੱਥਾ ਟੇਕਣ ਕੌਣ ਜਾਂਦਾ? ਆਏ ਕੌਣ ਕਹਿੰਦਾ ਤੇ ਕਹਿੰਦਾ ਬਾਬੇ ਝਾੜੂ ਨਵੇਂ ਲਿਆ ਕੇ ਰੱਖੂੰਗਾ। ਇਹਦੇ ਵਿੱਚ ਝਾੜੂ ਬੋਲਦੇ ਨੇ, ਜੇ ਕਿਰਪਾ ਹੋ ਜੇ, ਠੀਕ ਹੋ ਜੇ, ਝਾੜੂ ਮੱਥਾ ਟੇਕੇਗਾ। ਇੰਨੀ ਕੇ ਭੁੱਲਣਾ ਹੋਰ ਤਾਂ ਕੋਈ ਨਹੀਂ ਹੈਗੇ। ਕਰਾ ਦਈਏ ਹੱਲ, ਚੱਲੀ ਬਾਬਾ।
ਤੇਰਿਆਂ ਦਰਾਂ ਦੇ ਉੱਤੇ ਵਾਜਾਂ ਤੈਨੂੰ ਮਾਰੀਆਂ, ਤੇਰਿਆਂ ਦਰਾਂ ਦੇ ਉੱਤੇ ਵਾਜਾਂ ਤੈਨੂੰ ਮਾਰੀਆਂ, ਲੱਖ ਵਾਰੀ ਬਾਬਲਾ ਵੇ ਯਾਰ ਜੰਗ ਜਾਰੀਆਂ, ਲੱਖ ਵਾਰੀ ਬਾਬਲਾ ਵੇ ਯਾਰ ਜੰਗ ਜਾਰੀਆਂ, ਤੇਰੇ ਤੋਂ ਬਗੈਰ ਵਿੱਚ ਨਹੀਂ ਕਰਦਾ ਵੇ ਨੇਕ ਦਾਸ ਦੀ ਰਜਾ ਦੇ ਵਿੱਚ ਬੈਠ ਕੇ ਰੋਜ਼ੇ ਤੇ ਤੇਰੀ ਸੇਵਾ ਕਰਦਾ ਵੇ ਨੇਕ ਦਾਸ ਦੀ ਰਜਾ ਦੇ ਵਿੱਚ, ਤੇਰੀ ਸੇਵਾ ਕਰਦਾ ਨੇਕ ਦਾਸ ਦੀ ਰਜਾ ਦੇ ਵਿੱਚ।
ਘਰ ਵਿੱਚ ਨਾ ਹੋਵੇ ਜੱਗੀ, ਜਾਂ ਠੀਕ ਹੋ ਜਾਏਗਾ ਫਕਰਾ, ਰੜਕੇ ਚਾੜੇ ਹੀ ਦੋ। ਘਰ 'ਚ ਨਾ ਹੋਵੇ ਜੱਗੀ, ਘਰ 'ਚ ਨਾ ਹੋਵੇ ਜੱਗੀ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਬਾਕੀ ਬਹਿ ਜਾਓ ਭਾਈ, ਜਿਹਦਾ ਨਾਂ ਹੁੰਦਾ ਉਹੀ ਆਵੇ। ਘਰ 'ਚ ਨਾ ਹੋਵੇ ਜੱਗੀ, ਘਰ 'ਚ ਨਾ ਹੋਵੇ ਜੱਗੀ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਜੱਗੀ, ਕੰਮ ਤਿੰਨ ਪੁੱਛਣ ਵਾਸਤੇ ਆਏ ਹੋਣਾ ਘਰੋਂ। ਜੱਗੀ ਕਿਹਦਾ ਨਾਂ ਆ ਫਕਰਾ? ਕਿੱਥੋਂ ਆਇਆ ਫਕਰਾ? ਤੁਸੀਂ ਕਿੱਥੋਂ ਆਏ ਫਕਰਾ? ਜੱਗੀ ਕੌਣ ਆ? ਇੱਕ ਦੋ ਤਿੰਨ ਚਾਰ। ਪ੍ਰਾਪਰਟੀ ਡੀਲਰ ਦਾ ਕੰਮ ਕੌਣ ਕਰਦਾ? ਪ੍ਰਾਪਰਟੀ ਦਾ ਕੰਮ ਹੋਵੇ, ਉਹਨਾਂ ਦੀ ਪੁੱਛਿਆ ਹੋਵੇ।
ਕਿਸੇ ਦਾ ਪ੍ਰਾਪਰਟੀ ਦਾ ਕੰਮ ਹੋਵੇ, ਉਹਨਾਂ ਦੀ ਪੁੱਛਾ ਭਾਈ।
ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਹੋਣ, ਕੰਨ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੰਮ ਠੱਪ ਹੋ ਗਿਆ ਹੋਵੇ, ਕੰਨ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਪ੍ਰਾਪਰਟੀ ਡੀਲਰ ਦਾ ਕੰਮ ਹੋਣ, ਤਿੰਨ ਜਣੇ ਸੀ, ਇੱਕ ਹਟ ਗਿਆ ਹੋਵੇ, ਦੋ ਜਣੇ ਹੁਣ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਹੋਣ, ਕੰਨ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਪ੍ਰਾਪਰਟੀ ਡੀਲਰ ਦਾ ਕੰਮ ਹੋਵੇ, ਕੰਨ ਪਾਏ ਹੋਣਾ।